ਵੀਡੀਓ ਜੀ ਅੱਜ ਤੋਂ 2 ਦਿਨ ਪਹਿਲਾਂ ਦੀ ਜਿਹੜੀ ਗੱਲ ਹੈ, ਸਾਡੀ ਦੁਕਾਨ ਤੋਂ ਸੂਟ ਚੁੱਕੇ ਗਏ ਸੀ। ਤੁਹਾਨੂੰ ਬਸ ਦੱਸਣਾ ਚਾਹੁੰਦਾ ਵੀ ਇਹ ਬੀਬੀਆਂ ਫੜ ਲਈਆਂ। ਦੇਖੋ, ਸੋਸ਼ਲ ਮੀਡੀਆ 'ਚ ਪਾਵਰ ਹੈ ਤੇ ਅੱਜ ਆਪਾਂ ਇੱਥੇ ਪਹੁੰਚ ਗਏ ਆ। ਜੇ ਸਹੀ ਮਾਇਨੇ 'ਚ ਜੇ ਕੋਈ ਚੱਜ ਨਾਲ ਇਹਦੀ ਵਰਤੋਂ ਕਰੇ ਨਾ, ਤੇ ਇਹ ਤੇ ਬਹੁਤ ਵਧੀਆ ਚੀਜ਼ ਹੈ। ਅੱਜ ਲੋਕਾਂ ਨੂੰ ਅਪੀਲ ਇਹੋ ਹੀ ਕਰਨਾ ਚਾਹਾਂਗੇ, ਸੁਚੇਤ ਰਹੋ, ਥੋੜ੍ਹਾ ਵੇਚ ਲਓ, ਘੱਟ ਕੰਮ ਕਰ ਲਓ, ਪਰ ਚੰਗਾ ਕੰਮ ਕਰਿਓ। 10,000 ਰੁਪਏ ਦੀ ਗੱਲ ਕੀਤੀ ਆ, 10,000 ਰੁਪਏ ਮੈਂ ਇਹ ਦੇਤਾ ਜੀ। 10,000 ਆ ਗਿਆ ਜੀ।
ਹਾਂਜੀ।
ਲਾਈਵ ਹੋਇਆ ਜੀ ਬੰਟੀ ਭਾਟੀਆ ਅੱਜ। ਬੜੇ ਇੱਕ ਨਾ ਸਮਝੋ ਵੀ ਦੁਖੀ ਮਨ ਤੋਂ ਲਾਈਵ ਹੋ ਰਿਹਾ।
ਨਹੀਂ ਭਾਜੀ।
ਇਹ ਜਿਹੜਾ ਪਰਸੋਂ ਮੇਰੇ ਨਾਲ ਇਨਸੀਡੈਂਟ ਹੋਇਆ ਸੀ ਨਾ, ਦੁਕਾਨ ਤੋਂ ਸੂਟ ਚੁੱਕੇ ਗਏ ਸੀ। ਮੇਰੀ ਦੁਕਾਨ ਤੋਂ ਪਰਸੋਂ ਦੋ ਲੇਡੀਜ਼ ਆਈਆਂ ਸੀ, ਜਿਹੜੀਆਂ ਰੱਖੜੀ ਦਾ ਨਾਂ ਲੈ ਕੇ ਸੂਟ ਲੈ ਕੇ ਗਈਆਂ ਮੇਰੀ ਦੁਕਾਨ ਤੋਂ ਚੁੱਕ ਕੇ। ਉਹ ਲੇਡੀਜ਼ ਨੂੰ ਆਪਾਂ ਆਪਣੇ ਸੋਰਸ ਲਾ ਕੇ, ਟਰੈਪ ਲਾ ਕੇ, ਪੱਤਰਕਾਰ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਵਧੀਆ ਸਾਨੂੰ ਸੋਰਸ ਦਿੱਤਾ, ਇੰਨਾ ਵਧੀਆ ਕੰਮ ਕੀਤਾ ਪੱਤਰਕਾਰ ਵੀਰਾਂ ਨੇ ਵੀ ਜਿਨ੍ਹਾਂ ਨੇ ਸਾਰੇ ਸ਼ਹਿਰ ਦੇ ਵਿੱਚ ਉਹ ਜਿਹੜੀ ਇਹ ਵੀਡੀਓ ਜਿਹੜੀ ਉਹ ਵਾਇਰਲ ਕਰਤੀ। ਔਰ ਮੈਂ ਵੀ ਕੋਈ ਕਸਰ ਨਹੀਂ ਛੱਡੀ, ਮੈਂ ਵੀ ਅੰਮ੍ਰਿਤਸਰ ਦਾ ਜਿੰਨਾ ਪੱਤਰਕਾਰ ਹੈ ਸਾਰਾ ਇਕੱਠਾ ਕਰਕੇ ਤੇ ਮੀਡੀਆ ਤੇ ਖਬਰ ਲਵਾਈ ਸੀ। ਅੱਜ ਉਹ ਖਬਰ ਸਿਟੀ ਕੇਬਲ ਤੇ ਵੀ ਚੱਲਣੀ ਸੀ, ਪਰ ਖੈਰ ਉਸ ਤੋਂ ਪਹਿਲਾਂ ਪਹਿਲਾਂ ਹੀ ਜਿਹੜਾ ਨਾ ਸਾਨੂੰ ਉਹ ਆਪਣੇ ਸੋਰਸ ਦੇ ਅਕੋਰਡਿੰਗ ਘਰ ਜਿਹੜਾ ਉਹ ਲੱਭ ਗਿਆ। ਕੋਈ ਸੱਜਣ ਸੀ ਜਿਹੜਾ ਜਿਹਨੇ ਇਲਾਕੇ ਵਿੱਚੋਂ ਸਾਨੂੰ ਇਤਲਾਹ ਦਿੱਤੀ, ਜਿਹਨੂੰ ਆਪਾਂ ਕੋਈ ਇਨਾਮ ਦਾ ਵੀ ਦਿੱਤਾ। ਇਨਾਮ ਦਾ ਤੁਹਾਨੂੰ ਪਤਾ ਜਦੋਂ ਲਾਲਚ ਵਹਿੰਦੇ ਕੋਈ, ਹਰ ਕੋਈ ਕੋਈ ਨਾ ਕੋਈ ਸੱਜਣ ਮਿੱਤਰ ਫੋਨ ਕਰਦਾ। ਉਸ ਤੋਂ ਬਾਅਦ ਮੈਨੂੰ ਤਿੰਨ ਚਾਰ ਫੋਨ ਇਹਨਾਂ ਦੇ ਹੋਰ ਵੀ ਇਲਾਕੇ ਚੋਂ ਆ ਗਏ, ਆਪਣੇ ਵੀ ਸੋਰਸ ਲੱਗੇ, ਆਪਾਂ ਵੀ ਕੋਸ਼ਿਸ਼ ਕੀਤੀ। ਕੋਸ਼ਿਸ਼ ਕਰਦੇ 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 ਆਪਾਂ ਉਹਨਾਂ ਬੀਬੀਆਂ ਤੱਕ ਆਪਾਂ ਪਹੁੰਚ ਕਰ ਲਈ। ਦੇਖੋ, ਮੈਂ ਇੱਕ ਗੱਲ ਕਹੀ ਸੀ ਵੀ ਬਹੁਤ ਮਾੜੀ ਗੱਲ ਹੈ ਜਿਹੜਾ ਇਹਨਾਂ ਕੰਮ ਕੀਤਾ। ਅੱਜ ਉਹ ਬੀਬੀਆਂ ਸਾਡੇ ਕੋਲ ਆ ਗਈਆਂ ਨੇ। ਆਹ ਬੀਬੀ ਇੱਕ ਆ ਜਿਹੜੀ ਹੁਣ ਸ਼ਰਮ ਦੇ ਮਾਰੇ ਮੂੰਹ ਢੱਕਿਆ ਆਪਾਂ ਵੀ ਸਾਨੂੰ ਸ਼ਰਮ ਆ ਰਹੀ ਹੈ, ਤੇ ਇੱਕ ਆ ਜਿਹੜੀ ਅੰਮ੍ਰਿਤਧਾਰੀ ਜੇ, ਆਹ ਵੇਖੋ ਬੀਬੀ ਜੀ ਨੇ ਕੇਸਕੀ ਬੰਨ੍ਹੀ ਅੱਜ, ਅੰਮ੍ਰਿਤਧਾਰੀ ਤੋਂ ਕੇਸਕੀ ਵੀ ਲਾਹੀ ਜੇ। ਅੱਜ ਮੇਰਾ ਗਾਤਰਾ ਵੀ ਲਾਹਿਆ ਹੋਇਆ ਨੇ, ਮੈਨੂੰ ਨਹੀਂ ਲੱਗਦਾ ਗਾਤਰਾ ਵੀ ਪਾਇਆ ਹੋਵੇ ਅੱਜ। ਤੇ ਆਹ ਭਾਟੀਏ ਦੀ ਦੁਕਾਨ ਦੇ ਸੂਟ ਜੇ ਜਿਹੜੇ ਕੱਛ 'ਚ ਵੱਜੇ ਸੀ।
ਮੈਨੂੰ ਨਾ ਆਹ ਜਨਾਨੀਆਂ ਦੀ ਫੋਟੋ ਲੈਂਦੇ ਲੈਂਦੇ ਆਪਣੇ ਆਪ ਤੇ ਸ਼ਰਮ ਆਣ ਡਈ ਵੀ ਇਹ ਨੱਕ ਡੋਬ ਕੇ ਜਿਹੜੀਆਂ ਜਨਾਨੀਆਂ ਇਹ ਮਰੀਆਂ ਕਿਉਂ ਨਹੀਂ? ਕਿਹੜੇ ਹਾਲਾਤਾਂ 'ਚ ਸੂਟ ਚੁੱਕ ਕੇ ਖੜੇ ਆ ਇਹਨਾਂ ਦੇ, ਕਿਹੜੇ ਹਾਲਾਤਾਂ 'ਚ ਇਹਨਾਂ ਬੱਚਿਆਂ ਦੇ ਮੂੰਹ 'ਚ ਪੈਸੇ ਪਾਣੇ ਆ। ਥੋੜ੍ਹੀ ਬਹੁਤੀ ਸ਼ਰਮ ਨਾਂ ਦੀ ਕੋਈ ਚੀਜ਼ ਚਾਹੀਦੀ। ਹੁਣ ਮੂੰਹ ਪਰੇ ਕਰੀ ਜਾਣ ਡਈ ਏ। ਸਿੱਧਾ ਮੂੰਹ ਕਰ ਇੱਧਰ, ਫੋਟੋ ਮੈਂ ਕੱਪੜਾ ਲਵਾ ਕੇ ਫੋਟੋ ਕਰਾਵਾਂਗਾ ਜੀ। ਸਿੱਧਾ ਮੂੰਹ ਰੱਖ। ਆਹ ਜਨਾਨੀ ਜੇ ਤੇ ਆਹ ਜਨਾਨੀ ਜੇ। ਵੇਖੋ, ਮੈਂ ਐਡਰੈਸ ਅਜੇ ਤੁਹਾਡੇ ਅੱਗੇ ਮੈਂਸ਼ਨ ਨਹੀਂ ਕਰਨਾ, ਸਿਰਫ ਮੈਂ ਤੁਹਾਨੂੰ ਬਸ ਇੰਨਾ ਕੁ ਹੀ ਦੱਸਣਾ, ਐਡਰੈਸ ਨਹੀਂ ਮੈਂ ਮੈਂਸ਼ਨ ਕਰਨਾ। ਪਰ ਬੰਟੀ ਭਾਟੀਏ ਨੇ ਜਿਹੜੀ ਆਪਣੀ ਅਣਖ ਸੀ, ਉਹ ਅਣਖ ਆਪਣੀ ਪੂਰੀ ਕਰ ਲਈ। ਮੈਨੂੰ ਪੈਸਿਆਂ ਨਾਲ ਕੋਈ ਮਤਲਬ ਨਹੀਂ, ਮੈਨੂੰ ਸਿਰਫ ਇੱਕ ਮੇਰਾ ਪ੍ਰੈਸਟੀਜ ਇਸ਼ੂ ਸੀ ਵੀ ਮੇਰੀ ਇੱਜ਼ਤ ਦਾ ਸਵਾਲ ਸੀ ਵੀ ਮੇਰੀ ਦੁਕਾਨ ਤੋਂ ਆ ਕੇ ਮੈਂ ਲੋਕਾਂ ਨੂੰ ਇਨਸਾਫ ਦਵਾਵਾਂ, ਇਹ ਲੋਕ ਮੇਰੇ ਨਾਲ ਠੱਗੀਆਂ ਮਾਰਨ ਆਏ। ਦੱਸੋ, ਆਏ ਵੀ ਕਿੱਥੋਂ? ਕੋਈ ਇੱਥੋਂ ਕੋਈ 12, 14, 15 ਕਿਲੋਮੀਟਰ ਦੂਰੋਂ। ਕਿੱਥੇ ਪੈਸੇ ਪਾਣੇ ਸੀ ਇਹਨਾਂ ਕਮਾ ਕੇ, ਸੂਟ ਖੜ ਕੇ? ਜਾਂ ਇਹਨਾਂ ਆਂਢ ਗੁਆਂਢ ਵੇਚਣਾ ਸੀ ਜਾਂ ਇਹਨਾਂ ਕਿਤੇ ਬੱਚਿਆਂ ਦੇ ਮੂੰਹ 'ਚ ਪੈਸੇ ਪਾਣੇ ਸੀ। ਇਹੋ ਜਿਹੇ ਪੈਸੇ ਪਾਣ ਲੱਗਿਆ ਵੀ ਇਹਨਾਂ ਨੂੰ ਥੋੜ੍ਹਾ ਰੱਬ ਦਾ ਡਰ ਨਹੀਂ ਆਉਂਦਾ, ਖੌਫ ਨਹੀਂ ਆਉਂਦਾ ਇਹੋ ਜਿਹੀਆਂ ਬੀਬੀਆਂ ਨੂੰ। ਅੱਗੋਂ ਤੋਂ ਵੀ ਮੈਂ ਕਹਾਂਗਾ, ਅੱਜ ਤੇ ਸਿਵਲ ਵਰਦੀ ਚ ਆਈਆਂ, ਅੱਗੋਂ ਤੋਂ ਵੀ ਮੈਂ ਕਹਾਂਗਾ, ਕਿਤੇ ਤੁਹਾਨੂੰ ਕੋਈ ਬੀਬੀਆਂ ਖੁੱਲੀਆਂ ਚੁੰਨੀਆਂ ਵਿੱਚ ਕੋਈ ਇਹੋ ਜਿਹਾ ਕੋਈ ਦਿਖੇ ਤੇ ਬੇਸ਼ੱਕ ਜਿਹੜਾ ਨਾ ਬਿਲਕੁਲ ਟਰੈਪ ਲਾ ਲਿਓ, ਬਿਲਕੁਲ ਸੂਟ ਨਾ ਦਿਖਾਇਓ, ਗਾਹਕ ਮੋੜਨਾ ਮਨਜ਼ੂਰ ਕਰ ਲਿਓ, ਪਰ ਇਹੋ ਜਿਹੀਆਂ ਬੀਬੀਆਂ ਨੂੰ ਸੂਟ ਨਾ ਦਿਖਾਇਓ। ਕਮਾਈ ਥੋੜ੍ਹੀ ਕਰ ਲਿਓ ਤੇ ਇਹੋ ਜਿਹੀਆਂ ਬੀਬੀਆਂ ਨੂੰ ਸੂਟ ਨਾ ਦਿਖਾਇਓ। ਮੇਰੀ ਵੀਡੀਓ ਪਾਉਣ ਨਾਲ ਮੈਨੂੰ ਘੱਟ ਤੋਂ ਘੱਟ ਸੱਤ ਬੰਦਿਆਂ ਦੇ ਫੋਨ ਆ ਗਏ ਵੀ ਸਾਡੀ ਦੁਕਾਨ ਤੋਂ ਵੀ ਇਹਨਾਂ ਸੂਟ ਚੁੱਕੇ, ਸਾਡੀ ਦੁਕਾਨ ਤੋਂ ਵੀ ਇਹਨਾਂ ਚੁੱਕੇ ਆ। ਪਰ ਮੈਂ ਇਸੇ ਕਰਕੇ ਇਹਨਾਂ ਦੇ ਮੂੰਹ ਢਕਾ ਤੇ ਆ ਵੀ ਥੋੜ੍ਹਾ ਬਹੁਤਾ ਮੈਨੂੰ ਸ਼ਰਮ ਆ ਗਈ ਏ, ਇਹਨਾਂ ਨੂੰ ਮਾਸਾ ਸ਼ਰਮ ਨਹੀਂ ਇਸ ਚੀਜ਼ ਦੀ ਆਈ। ਅੱਜ ਤੁਹਾਡੇ ਭਰਾ ਨੇ ਪੱਤਰਕਾਰਾਂ ਦੇ ਸੋਰਸ ਨਾਲ, police ਦੇ ਸੋਰਸ ਨਾਲ, ਕੋਈ ਮੁਖਬਰ ਦੇ ਸੋਰਸ ਨਾਲ, ਮੈਂ ਧੰਨਵਾਦ ਉਹਨਾਂ ਦਾ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਹ ਮੈਨੂੰ ਇਹਨਾਂ ਤੱਕ ਪਹੁੰਚਾਇਆ। ਇਹ ਆਪਣਾ ਕੰਮ ਕਰ ਗਈਆਂ ਸੀ, ਪਰ ਗੁਰੂ ਰਾਮਦਾਸ ਜੀ ਦੀ ਇਹ ਕਿਰਪਾ, ਮੇਰੇ ਸੂਟ 2-3 ਹਜ਼ਾਰ ਦੇ ਨਹੀਂ, ਮੈਂ ਕੀ ਕਹਾਂ ਹੁਣ ਤੁਹਾਨੂੰ ਵੀ ਮੈਂ ਕਿੰਨਾ ਕੁ ਇਸ ਚੀਜ਼ ਦੇ ਮਗਰ ਆਪਣਾ ਕਰ ਲਿਆ ਕੰਮ। ਬਸ ਇੱਕ ਇੱਜ਼ਤ ਦਾ ਸਵਾਲ ਸੀ ਵੀ ਇਹ ਬੀਬੀਆਂ ਨੂੰ ਫੜਨਾ, ਔਰ ਇਹ ਬੀਬੀਆਂ ਅੱਜ ਫੜ ਲਈਆਂ ਮੈਂ ਦੋਵੇਂ। ਇਹ ਹੁਣ ਦੁਕਾਨ ਤੇ ਆ ਗਈਆਂ। ਮੇਰਾ ਕੋਈ ਸੱਜਣ, ਇਹਨਾਂ ਦਾ ਕੋਈ ਨੋਨ ਸੀ, ਮੇਰਾ ਬਹੁਤ ਸੱਜਣ ਸੀ, ਉਸ ਬੰਦੇ ਨੇ ਕਿਹਾ ਸੀ ਵੀ ਇਹ ਦੁਕਾਨ ਤੇ ਆ ਕੇ ਮਾਫੀ ਮੰਗਣਗੀਆਂ, ਇਹ ਬੋਲ ਕੇ ਕਹਿਣਗੀਆਂ ਦੋ ਗੱਲਾਂ ਤੇ ਫੇਰ ਆਪਾਂ ਇਹਨਾਂ ਨੂੰ ਮਾਫ ਕਰਾਂਗੇ। ਭੈਣਾ, ਹੁਣ ਤੂੰ ਦੱਸ ਕੀ ਕਹਿਣਾ ਚਾਹੁੰਦੀ ਹੈ ਇਹਦੇ ਬਾਰੇ, ਬੋਲ।
ਮਾਫੀ ਦੇ ਦਿਓ, ਗਲਤੀ ਹੋ ਗਈ।
ਭੈਣਾ, ਦੱਸ ਇਹਦੇ ਬਾਰੇ ਬੋਲ, ਇਹਦੇ ਸੂਟਾਂ ਬਾਰੇ ਬੋਲ, ਕੀ ਕੀਤਾ ਆਪਾਂ, ਬੋਲ।
ਸੂਟ ਚੁੱਕ ਲਏ।
ਹਾਂਜੀ?
ਸੂਟ ਚੁੱਕ ਲਏ।
ਅੱਛਾ ਜੀ, ਚੁੱਕੇ ਸੀ ਸੂਟ?
ਹਾਂਜੀ।
ਹਾਂਜੀ। ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਗਾਂਹ ਨਹੀਂ ਕਰਦੇ, ਗਲਤੀ ਹੋ ਗਈ।
ਨਹੀਂ ਨਹੀਂ, ਗਾਂਹ ਗਲਤੀ ਨਹੀਂ, ਕੀ ਕਹਿਣਾ ਕੀ ਚਾਹੁੰਦੇ ਆਪਾਂ ਇਸ ਚੀਜ਼ ਬਾਰੇ?
ਹਾਂਜੀ, ਬੋਲੋ ਭੈਣ, ਬੋਲੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੀ ਤੁਹਾਡੇ ਕੋਲ ਮਾਫੀ ਮੰਗਣਾ ਚਾਹੁੰਦੇ, ਹੋਰ ਕੀ ਗਲਤੀ ਹੋ ਗਈ ਹੈ?
ਤੇ ਜੇ ਅੱਗੋਂ ਤੋਂ ਕਿਤੇ ਗਲਤੀ ਹੋਰ ਕੀਤੀ ਤੇ?
ਨਹੀਂ, ਗਲਤੀ ਹੋ ਗਈ।
ਨਹੀਂ ਭੈਣੇ, ਅੱਗੇ ਤੇਰੇ ਤੇ ਕੇਸ ਚੱਲਦਾ ਪਿਆ ਹੀ ਇੱਕ ਇਸੇ ਚੀਜ਼ ਦਾ ਹੀ। ਸੁਣ ਲੈ ਮੇਰੀ ਗੱਲ, ਕੋਰਟ 'ਚ ਕੇਸ ਚੱਲਣ ਡਿਆ, ਕੋਰਟ ਵੀ ਮੈਂ ਦੱਸ ਦਿੰਦਾ, ਤੁਸੀਂ ਤਰੀਕਾਂ ਵੀ ਭੁਗਤਣ ਡੇ ਹੋ।
ਨਿੱਕਾ ਤੁਹਾਡੀ ਤੁਹਾਡੀ ਦੁਕਾਨ ਤੇ।
ਹੈਂ, ਤੁਸੀਂ ਤਰੀਕਾਂ ਭੁਗਤਣ ਡੇ ਇਸ ਚੀਜ਼ ਦੀਆਂ। ਸਮਝਣ ਦੇ ਹੋ ਕਿ ਨਹੀਂ ਸਮਝਣ ਦੇ? ਸਮਝਣ ਦੇ ਹੋ ਕਿ ਨਹੀਂ ਸਮਝਣ ਦੇ? ਪਹਿਲਾਂ ਮੈਨੂੰ ਦੱਸੋ।
ਚਲੋ ਗਲਤੀ ਹੋ ਗਈ, ਗਲਤੀ ਦੀ ਮਾਫੀ ਤੁਹਾਡੇ ਕੋਲ ਹੀ।
ਅੱਗੇ ਤੁਹਾਡੀ ਵੀਡੀਓ ਪਈ ਸੀ ਨਾ ਇਸ ਚੀਜ਼ ਦੀ? ਪਈ ਕਿ ਨਹੀਂ ਪਈ ਵੀਡੀਓ?
ਪਤਾ ਨਹੀਂ ਵੀਰ, ਚੇਤਾ ਨਹੀਂ।
ਮੈਂ ਦਿਖਾਦਾ ਹੁਣੇ ਵੀਡੀਓ।
ਚਲੋ ਕੋਈ ਗੱਲ ਨਹੀਂ ਹੁਣ।
ਨਹੀਂ ਪਤਾ ਨਹੀਂ, ਪਹਿਲਾਂ ਮੈਨੂੰ ਦੱਸੋ ਪਈ ਕਿ ਨਹੀਂ ਪਈ?
ਚਲੋ ਪਈ ਹੋ ਗਈ।
ਹਾਂ, ਤੇ ਤੂੰ ਬੀਬੀ ਦੱਸ, ਅੰਮ੍ਰਿਤਧਾਰੀ ਹੋ ਕੇ ਤੂੰ ਕੀ ਕਹਿਣਾ ਚਾਹੁੰਦੀ ਹੈ?
ਮੈਂ ਗਾਂਹ ਨਹੀਂ ਕਰ।
ਹੈਂ? ਨਹੀਂ, ਗੁਰੂ ਦਾ ਆਪਾਂ ਅੰਮ੍ਰਿਤ ਛਕਿਆ ਹੈ ਤੇ ਕੰਮ ਕੀ ਕਰਨੇ ਆਪਾਂ?
ਗਲਤੀ ਹੋ ਗਈ।
ਲੱਖ ਲਾਹਨਤ ਤੁਹਾਡੇ ਇਹੋ ਜਿਹੇ ਜੰਮਣ ਤੇ, ਮੈਂ ਕਹਿੰਦਾ ਨੱਕ ਡੋਬ ਕੇ ਤੁਸੀਂ ਮਰ ਜਾਓ ਦੋਵੇਂ ਤੇ ਇਹਦੇ ਨਾਲੋਂ ਚੰਗਾ। ਜਿਹੜੇ ਪਿਓ ਘਰ ਹੋਈਆਂ ਉਹਦਾ ਨਾਂ ਬੇੜਾ ਗਰਕ ਕਰਨੀਆਂ ਤੁਸੀਂ ਦੋਵੇਂ ਜਨਾਨੀਆਂ। ਤੁਹਾਨੂੰ ਕਿੱਥੇ ਰੱਬ ਨੇ ਮਾਫ ਕਰਨਾ ਤੇ ਕਿੱਥੇ ਤੁਹਾਨੂੰ ਕਿਹੜੇ ਤੁਸੀਂ, ਤੁਹਾਨੂੰ ਮੈਂ ਕੀ ਕਹਾਂ, ਕਿਹੜੇ ਕੀੜੇ ਪੈ ਕੇ ਤੁਸੀਂ ਮਰਨਾ। ਤੁਹਾਨੂੰ ਮਾਸਾ ਸ਼ਰਮ ਨਹੀਂ ਹੈਗੀ ਇਸ ਚੀਜ਼ ਦੀ? ਤੁਸੀਂ ਦੁਕਾਨਾਂ ਤੋਂ ਆ ਕੇ ਚੀਜ਼ਾਂ ਚੁੱਕਣ ਡੀਆਂ ਹੋ, ਤੁਹਾਡੇ ਘਰ ਵਾਲੇ ਕੰਮ ਨਹੀਂ ਕਰਦੇ? ਥੋੜੀ ਬਹੁਤੀ ਸ਼ਰਮ ਕਰੋ, ਥੋੜਾ ਬਹੁਤਾ ਨੱਕ ਡੋਬ ਕੇ ਮਰੋ ਇਹੋ ਜਿਹੇ ਕੰਮ ਕਰਨ ਨਾਲੋਂ। ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਨੂੰ ਬਸ ਦੱਸਣਾ ਚਾਹੁੰਦਾ ਵੀ ਇਹ ਬੀਬੀਆਂ ਫੜ ਲੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਤੀਜਾ ਥੰਮ ਜਿਹੜਾ ਨਾ ਇਸ ਵੇਲੇ ਇਲੈਕਟ੍ਰੋਨਿਕ ਮੀਡੀਆ ਹੈਗਾ ਇਸ ਵੇਲੇ। ਇਹ ਇੰਨੀ ਕੁ ਵਧੀਆ ਮੈਨੂੰ ਸਪੋਰਟ ਮਿਲੀ, ਇੰਨਾ ਕੁ ਵਧੀਆ ਮੈਨੂੰ, ਮੈਂ ਕਹਿੰਦਾ ਵੇਖੋ, ਅਮਰੀਕਾ ਦੀ police ਏਡੀ ਜਲਦੀ ਬੰਦਾ ਨਹੀਂ ਟਰੇਸ ਕਰਦੀ ਜਿੰਨੀ ਜਲਦੀ ਆਪਾਂ ਇਹ ਬੰਦਿਆਂ ਨੂੰ ਟਰੇਸ ਕਰ ਲਿਆ।
ਮੈਨੂੰ ਇਸ ਤੋਂ ਹਾਂ ਵੀ ਇਹ ਜਿਹੜੀ
ਮੇਰੇ ਖਿਆਲ 24 ਘੰਟੇ ਹੋਏ ਹੋਣਗੇ, ਅਪਰੋਕਸੀਮੇਟਲੀ 24 ਘੰਟੇ ਹੋਏ ਹੋਣਗੇ ਤੇ ਆਪਾਂ ਬੰਦੇ ਟਰੇਸ ਕਰ ਲਏ ਆ।
ਕੁਛ ਘੰਟੇ, ਹਾਂ, ਇੰਨਾ ਕੀ ਬਿਲਕੁਲ।
ਇਹ ਲੱਗਦਾ ਕਿ ਹਰ ਗਲੀ, ਹਰ ਮੁਹੱਲੇ, ਹਰ ਘਰ ਦੇ ਵਿੱਚ CCTV ਕੈਮਰੇ ਲਗਾਉਣੇ ਬਹੁਤ ਜ਼ਰੂਰੀ ਹੋ ਗਏ ਨੇ।
ਦੇਖੋ, ਇਹ ਤੇ ਸਰਕਾਰ ਵੀ ਆਪਣਾ ਉਪਰਾਲਾ ਕਰਨ ਡਈ ਹੈ ਤੇ ਮੈਂ ਖਾਸ ਕਰਕੇ ਹਰ ਦੁਕਾਨਦਾਰ ਨੂੰ, ਚਲੋ ਮਡੋਕਰ ਦੁਕਾਨਦਾਰ ਤੇ ਜਿਹੜਾ ਹੈਗਾ ਹੀ ਹੈਗਾ, ਉਹਦੇ ਉਹ ਕੀ ਚੁੱਕਣਾ, ਉਹ ਕਹਿੰਦੇ ਨਾ ਵੀ ਮਾੜੇ ਦੁਕਾਨਦਾਰ ਕੋਲ ਕਿਸੇ ਨੇ ਚੁੱਕਣਾ ਕੀ ਹੈ।
ਬਿਲਕੁਲ।
ਚੰਗੇ ਦੁਕਾਨਦਾਰ ਦੀ ਮੈਂ ਗੱਲ ਕਰਦਾ, ਜਿਹੜਾ ਥੋੜ੍ਹਾ ਜਿਹਾ ਆਪਣਾ ਪਹੁੰਚ ਰੱਖਦਾ, ਉਹ ਕੈਮਰੇ ਕਮ ਸੇ ਕਮ ਆਪਣੀ ਦੁਕਾਨ 'ਤੇ ਜ਼ਰੂਰ ਲਾਵੇ, ਕਿਉਂਕਿ ਇਹੋ ਜਿਹੀ ਅੱਜ ਮੇਰੇ ਨਾਲ ਕਿਤੇ ਵੀ ਹੋਰ ਵੀ ਹੋ ਸਕਦਾ, ਇਸ ਤੋਂ ਇਲਾਵਾ ਕਿਤੇ ਹੋਰ ਵੀ ਹੋ ਸਕਦਾ।
ਮੈਨੂੰ ਵੀ ਜਿਹੜੀਆਂ ਔਰਤਾਂ ਆਈਆਂ ਵਾ, ਇਹਨਾਂ ਵਿੱਚੋਂ ਦੋਵਾਂ ਚੋਂ ਕਿਹਨੇ ਸੂਟ ਚੁੱਕਿਆ ਸੀ ਤੇ ਇੱਕ ਰਿਸ਼ਤਾ ਕੀ ਦੋਵਾਂ ਦਾ ਆਪਸ ਚ?
ਇਹ ਦੋਵੇਂ ਜੀ ਇਹ ਹੈਗੀਆਂ ਨਨਾਣ ਤੇ ਭਰਜਾਈ। ਜਿੰਨੇ ਸੂਟ ਚੁੱਕੇ ਸੀ ਉਹ ਭਰਜਾਈ ਸੀ ਜਿਹੜੀ ਸੂਟ ਚੁੱਕ ਰਹੀ ਹੈ,
ਸੂਟ ਵਾਲੀ, ਜਿਹਨੂੰ ਹੁਣ ਸੂਟ ਟੀ-ਸ਼ਰਟ ਪਾਈ ਇੱਕ,
ਔਰ ਜਿਹੜੀ ਪਿੱਛੋਂ ਉਹਨੂੰ ਸਪੋਰਟ ਕਰਨ ਦੀ, ਜਿਹੜੀ ਕਵਰ ਅਪ ਕਰਨ ਦੀ ਹੈ, ਉਹ ਨਨਾਣ ਹੈ ਉਹਦੀ।
ਇਹਨਾਂ ਦੋਵਾਂ 'ਚ ਕਿਹੜੀ ਹੈ, ਟੀ-ਸ਼ਰਟ ਵਾਲੀ ਕਿ ਉਹ ਕਿਹੜੀ?
ਇਹ ਜਿਹੜੀ ਫਰੋਜੀ ਟੀ-ਸ਼ਰਟ ਵਾਲੀ ਹੈ ਨਾ, ਉਹਨੇ ਸੂਟ ਚੁੱਕੇ ਤੇ ਉਹੀ ਭਰਜਾਈ ਹੈ ਤੇ ਦੂਜੀ ਨਨਾਣ ਹੈ।
ਓਕੇ, ਅੱਛਾ, ਕੀ ਦੱਸਿਆ ਤੁਹਾਨੂੰ ਉਹਨਾਂ ਨੇ?
ਦੇਖੋ, ਇਹਨਾਂ ਤੇ ਮੈਨੂੰ ਜੋ ਭਰੋਸੇਯੋਗ ਸੂਤਰਾਂ ਤੋਂ ਇਹ ਪਤਾ ਲੱਗਾ ਵੀ ਇਹਨਾਂ ਦੀ ਵੀਡੀਓ ਅੱਗੇ ਵੀ ਇੱਕ ਜਿਹੜੀ ਵਾਇਰਲ ਹੋਈ ਸੀ, ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਮੇਰੇ ਵੀਡੀਓ ਵਾਇਰਲ ਹੋਣ ਦੇ ਵਿੱਚ ਥੱਲੇ ਕਮੈਂਟ ਆ ਰਹੇ ਆ ਵੀ ਇਹਨਾਂ ਨੇ ਸਾਡੀ ਦੁਕਾਨ ਤੋਂ ਵੀ 10 ਦਿਨ ਪਹਿਲਾਂ 7 ਸੂਟ ਚੁੱਕੇ ਆ।
ਕਿਸੇ ਦਾ ਕੋਈ ਕਮੈਂਟ ਆ ਰਿਹਾ ਵੀ ਸਾਡੇ ਵੀ ਆਈਆਂ ਸੀ, ਆਪਾਂ ਵੀ ਦੇਖੀਆਂ ਸੀ, ਹੁਣ ਕੀ ਕਰਦੀਆਂ ਕੀ ਨਹੀਂ ਕਰਦੀਆਂ। ਹੁਣ ਇਹ ਪਤਾ ਕੀ ਹੈਗਾ, ਹਿੰਗ ਲੱਗੇ ਨਾ ਫਟਕੜੀ ਤੇ ਰੰਗ ਚੋਖਾ।
ਹੂੰ
ਬੰਦਾ ਸਵੇਰੇ ਜਾਂਦਾ ਕੰਮ ਤੇ, ਸ਼ਾਮ ਨੂੰ ਆਂਦਾ ਤਾਂ ਰੁਪਈਆ 500 ਜਾਂ 600 ਬਣਾ ਕੇ ਲਿਆਂਦਾ।
ਹੂੰ
ਉਹਨੇ ਘੜੀ ਵੇਖ ਕੇ 6 ਮਿੰਟ ਲਾਏ ਤੇ ਰੁਪਈਆ 3000 ਬਣਾ ਕੇ ਲੈ ਗਈ।
ਬਿਲਕੁਲ।
ਹੁਣ ਇਹ ਕਮਾਈ ਸੌਖੀ ਉਹਨੂੰ ਲੱਗੀ ਕਿ ਉਹ ਕਮਾਈ ਸੌਖੀ ਲੱਗੀ?
ਹੂੰ
ਉਹ ਹੱਥ ਦਾ ਉਹਦੇ ਕਮਾ ਲਿਓ, ਕੰਮ ਕਰੀ ਜਾਣ ਡਈ ਹੈ।
ਅੱਜ ਕਿਸ ਤਰ੍ਹਾਂ ਮਾਫੀਨਾਮਾ ਮੰਗਿਆ ਗਿਆ, ਕੀ ਕਹਿੰਦੀ ਆ ਗਿਆ?
ਦੇਖੋ, ਮੇਰੀ ਸ਼ਰਤ ਹੀ ਇਹ ਸੀ, ਮੈਨੂੰ ਪੈਸੇ ਵੱਲੋਂ ਵੀ ਲਾਲਚ ਦਿੱਤਾ ਗਿਆ ਵੀ ਤੁਸੀਂ ਪੈਸੇ ਲੈ ਲਓ ਤੇ ਸਾਨੂੰ ਇਸ ਚੀਜ਼ ਬਾਰੇ ਇਲੈਕਟ੍ਰੋਨਿਕ ਮੀਡੀਆ ਦੇ ਅੱਗੇ ਨਾ ਖੜੋ। ਤੇ ਆਪਣੀ ਸ਼ਰਤ ਹੀ ਇਹ ਸੀ ਵੀ ਆਪਣੀ ਇੱਜ਼ਤ ਦਾ ਸਵਾਲ ਹੈ, ਆਪਾਂ ਨੂੰ ਪੈਸੇ ਨਾਲ ਕੋਈ ਮਤਲਬ ਨਹੀਂ। ਦੇਖੋ, ਸੂਟ ਕਿੰਨੇ ਦੇ ਸੀ? 3-4 ਹਜ਼ਾਰ ਰੁਪਏ ਦੇ।
ਹੂੰ
ਸਾਨੂੰ ਸੂਟਾਂ ਨਾਲ ਕੋਈ ਮਤਲਬ ਨਹੀਂ ਹੈਗਾ। ਸਾਨੂੰ ਸਿਰਫ ਇਹ ਹੀ ਵੀ ਇੱਕ ਯਾਰ ਮੇਰੀ ਦੁਕਾਨ ਦੇ ਉੱਤੋਂ ਜੇ ਮੈਂ ਨਹੀਂ ਸੇਫ ਹੈਗਾ ਤੇ ਆਮ ਮੇਰੇ ਜਿਹੜੇ ਭੈਣ ਭਰਾ ਜਿਹੜੇ ਮਾਤੜ ਵਿਚਾਰੇ ਇੱਥੇ ਹੈਗੇ, ਉਹ ਕਿੱਥੋਂ ਸੇਫ ਹੋਣਗੇ?
ਬਿਲਕੁਲ।
ਇਸ ਕਰਕੇ ਸਿਰਫ ਇੱਕ ਆਪਣੀ ਪ੍ਰੈਸਟੀਜ ਇਸ਼ੂ, ਆਪਣੀ ਇੱਜ਼ਤ ਦੀ।
ਉਹ ਵਾਕਿਆ ਇਨਾਮ ਵੀ ਦਿੱਤਾ ਗਿਆ 10,000 ਰੁਪਏ ਦੀ ਗੱਲ।
ਬਿਲਕੁਲ ਜੀ, ਉਹ ਰਾਤੀ ਮੈਂ ਜਿਹੜਾ ਜਿਸ ਬੰਦੇ ਨੇ, ਮੈਂ ਨਾਂ ਨਹੀਂ ਉਹਦਾ ਲੈਣਾ, ਵੀ ਮੈਂ ਇਹ ਗੱਲ ਕਹੀ ਸੀ ਵੀ ਉਹਦਾ ਨਾਂ ਜਿਹੜਾ ਗੁਪਤ ਰੱਖਿਆ ਜਾਏਗਾ।
ਹੂੰ
ਇਹ ਰਾਤੀ ਹੀ ਜਦੋਂ ਆਪਾਂ ਇਹਨਾਂ ਦਾ ਘਰ-ਬਾਰ ਦੇਖ ਆਏ ਸੀ, ਰਾਤੀ ਹੀ ਇਨਾਮ ਜਿਹੜਾ ਉਹ ਹੈਂਡ ਓਵਰ ਕਰਤਾ ਸੀ। ਉਹਦੀ ਤੁਹਾਨੂੰ ਪਿਕ ਵੀ ਆਪਾਂ ਪ੍ਰੋਵਾਈਡ ਕਰ ਦਿੰਨੇ ਆ, ਪਰ ਉਹ ਪਿਕ ਤੁਹਾਨੂੰ ਪ੍ਰੋਵਾਈਡ ਕਰਾਂਗੇ, ਉਹਦਾ ਮੂੰਹ ਮੈਂ ਸਾਰਾ ਬੰਨਿਆ ਹੋਇਆ ਜੇ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਮੈਂ ਉਹਦੀ ਸ਼ਕਲ ਨਹੀਂ ਦਿਖਾਣੀ, ਨਾ ਮੈਂ ਉਹਦਾ ਨਾਂ ਬੋਲਣਾ ਜੇ।
ਬਿਲਕੁਲ।
ਜੇ ਤੁਸੀਂ ਪਿਕ ਕਹੋਗੇ ਤੇ ਦੇ ਦਾਂਗਾ, ਨਹੀਂ ਤੇ ਅਦਰੋਂ ਵੀ ਨਹੀਂ ਦੇਵਾਂਗਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਅਪੀਲ ਇਹੋ ਹੀ ਕਰਨਾ ਚਾਹਾਂਗੇ, ਸੁਚੇਤ ਰਹੋ, ਥੋੜਾ ਵੇਚ ਲਓ, ਘੱਟ ਕੰਮ ਕਰ ਲਓ, ਪਰ ਚੰਗਾ ਕੰਮ ਕਰਿਓ।
ਹੂੰ
ਤੀਜੀ ਅੱਖ ਜ਼ਰੂਰ ਖੋਲ ਕੇ ਰੱਖਿਓ, ਠੱਗਾਂ ਤੋਂ ਬਚੋ। ਇਹੋ ਜਿਹੀਆਂ ਜਿਹੜੀਆਂ ਬੀਬੀਆਂ ਆਉਂਦੀਆਂ, ਜਿਹੜੀਆਂ ਓਪਰੀਆਂ, ਉਹਨਾਂ ਦੇ ਖਾਸ ਕਰਕੇ ਧਿਆਨ ਰੱਖੋ। ਇੱਕ ਤੁਹਾਨੂੰ ਮੈਂ ਕੱਲ ਵੀ ਅਪੀਲ ਕੀਤੀ ਸੀ ਵੀ ਜਿਹੜੀਆਂ ਜਨਾਨੀਆਂ ਆਪਣੇ ਆਪ ਨੂੰ ਦੁਪੱਟਾ ਸਿਰ ਤੋਂ ਲੈ ਕੇ ਤੇ ਲੱਕ ਦਾ ਕਵਰ ਕਰਕੇ ਆਉਂਦੀਆਂ, ਖਾਸ ਕਰਕੇ ਮੈਂ ਇਹ ਕਹਾਂਗਾ ਵੀ ਜੇ ਉਹਨਾਂ ਦੇ ਹੱਥ ਕੋਈ ਥੈਲਾ, ਕੋਈ ਬਸਤਾ, ਦੁਕਾਨਦਾਰ ਵੀਰ, ਮੈਂ ਆਮ ਸ਼ਹਿਰ 'ਚ ਦੁਕਾਨਾਂ ਵੇਖੀਆਂ, ਉਹ ਬੈਗ ਬਾਹਰ ਹੀ ਰਖਾਉਂਦੇ ਆ। ਉਹਨਾਂ ਬੰਦਾ ਬਾਹਰ ਖੜਾ ਕੀਤਾ, ਉਹਨਾਂ ਖਾਨੇ ਬਣਾਏ ਹੋਏ ਆ, ਭੈਣ ਜੀ ਆਪਣਾ ਬੈਗ ਇੱਥੇ ਰੱਖ ਦਿਓ। ਹੁਣ ਆਪਾਂ ਇੱਥੇ ਇੰਨੇ ਜੋਗੇ ਨਹੀਂ ਹੈਗੇ, ਪਰ ਫਿਰ ਵੀ ਆਪਾਂ ਅਪੀਲ ਕਰਦੇ ਵੀ ਹਰ ਦੁਕਾਨਦਾਰ ਜਿਹੜਾ ਨਾ ਉਹ ਆਪਣਾ ਬੈਗ ਥੋੜਾ ਜਿਹਾ ਨਾ ਸਾਈਡ ਤੇ ਰਖਵਾ ਲਿਆ ਕਰੇ, ਫਿਰ ਇਹੋ ਜਿਹਿਆਂ ਨੂੰ ਐਂਟਰ ਕਰਨ ਦੇਵੇ।
ਬਿਲਕੁਲ।
ਤੇ ਖਾਸ ਕਰਕੇ ਜਦੋਂ ਇਹੋ ਜਿਹੀਆਂ ਬੀਬੀਆਂ ਕੋਈ ਚੁੰਨੀਆਂ ਚੰਨੇ ਵਾਲੀਆਂ ਆਈਆਂ ਹੋਣ, ਉਹਨਾਂ ਉੱਤੇ ਤੀਜੀ ਅੱਖ ਆਪਣੀ ਜ਼ਰੂਰ ਰੱਖੇ।
ਇੱਕ ਪਾਡੇ ਸਾਹਿਬ, ਬੀਬੀ ਨੇ ਅੰਮ੍ਰਿਤ ਛਕਿਆ ਸੀ, ਸ਼ਾਇਦ ਮੇਰੇ ਨਾਲ ਸਿਰ ਢੱਕਿਆ ਸੀ, ਕੇਸਕੀ ਸਾਹਿਬ ਬੰਨੀ ਸੀ, ਅੱਜ।
ਕੀ ਕਹਾਂ, ਇੱਕ ਸ਼ਬਦ ਆਇਆ ਸੀ ਵੀ ਲੋਗਨ ਰਾਮ ਖਿਲੋਨਾ ਜਾਣਾ, ਲੋਕਾਂ ਨੇ ਪਰਮਾਤਮਾ ਨੂੰ ਖਿਡੌਣਾ ਸਮਝ ਲਿਆ। ਉਦੋਂ ਉਸ ਬੀਬੀ ਨੇ ਕੇਸਕੀ ਬੰਨੀ, ਅੰਮ੍ਰਿਤ ਛਕਿਆ ਹੋਇਆ ਸੀ। ਅੱਜ ਦੇਖੋ, ਸ਼ਰਮ ਦੀ ਮਾਰੀ ਉਹ ਜਨਾਨੀ ਅੱਜ ਕੇਸਕੀ ਵੀ ਲਾ ਕੇ ਆਈ ਤੇ ਅੱਜ ਮੈਂ ਉਹਦਾ ਸ੍ਰੀ ਸਾਹਿਬ ਵੀ ਨਹੀਂ ਦੇਖਿਆ। ਔਰ ਉਸ ਚੀਜ਼ ਦੀ ਮੈਂ ਉਹਨੂੰ ਲਾਹਨਤ ਵੀ ਪਾਈ। ਮੈਂ ਜਿਹੜੇ ਸ਼ਬਦ ਨਹੀਂ ਬੋਲਣਾ ਚਾਹੁੰਦਾ ਉਹ ਵੀ ਮੈਂ ਬੋਲੇ ਵੀ ਨੱਕ ਡੁੱਬ ਕੇ ਤੂੰ ਮਰ ਜਾ, ਜਿਹੜਾ ਰੱਬ ਨੂੰ ਵੀ ਤੂੰ ਖਿਡੌਣਾ ਸਮਝ ਲਿਆ। ਮੈਂ ਗੱਲ ਉਹਨੂੰ ਕਹੀ ਹੈ। ਮੈਨੂੰ ਆਪਣੇ ਆਪ 'ਚ ਸ਼ਰਮ ਆਉਂਦੀ ਵੀ ਮੈਂ ਇੰਨੀ ਉਹਨਾਂ ਦੀ ਬੇਇੱਜ਼ਤੀ ਕੀਤੀ ਹੈ, ਪਰ ਉਹਨਾਂ ਦੇ ਸਿਰ ਤੇ ਜੂੰ ਨਹੀਂ ਸਰਕੀ। ਮੇਰੇ ਹਿਸਾਬ ਨਾਲ ਉਹਨਾਂ ਨੂੰ ਸ਼ਰਮ ਨਹੀਂ ਸੀ ਆਈ। ਬਸ ਮੈਨੂੰ ਕਹਿੰਦੇ ਆ ਵੀ ਭਾਈ ਸਾਡਾ ਮੂੰਹ ਨਾ ਦਿਖਾਓ, ਮੂੰਹ ਨਾ ਦਿਖਾਓ, ਪਰ ਫਿਰ ਇਨਸਾਨੀਅਤ ਨਾਤੇ ਮੈਂ ਚਲੋ ਕਿਹਾ ਮੂੰਹ ਢੱਕ ਲਓ। ਮਾਫੀ ਉਹ ਮੇਰੇ ਕੋਲ ਮੰਗੀ ਆ, ਲਿਖਤੀ ਮਾਫੀ ਮੰਗੀ ਆ।
ਵੀਡੀਓ ਵਿੱਚ ਮਾਫੀ ਮੰਗੀ ਆ, ਮੈਂ ਲਾਈਵ ਹੋ ਗਿਆ ਸੀ, ਉਹਦੇ ਵਿੱਚ ਹੀ ਉਹਨਾਂ ਮਾਫੀ ਮੰਗੀ ਹੈ।
ਠੀਕ ਹੈ, ਧੰਨਵਾਦ।
ਤੇ ਇਹ ਵੀਡੀਓ ਜੀ ਅੱਜ ਤੋਂ 2 ਦਿਨ ਪਹਿਲਾਂ ਦੀ ਜਿਹੜੀ ਗੱਲ ਹੈ, ਸਾਡੀ ਦੁਕਾਨ ਤੋਂ ਸੂਟ ਚੁੱਕੇ ਗਏ ਸੀ ਤੇ ਇਹ ਜਿਹੜਾ ਇਲੈਕਟ੍ਰੋਨਿਕ ਮੀਡੀਆ ਮੇਰੇ ਕੋਲ ਜਦੋਂ ਆਏ, ਇਹ ਚੀਜ਼ਾਂ ਬਾਰੇ ਦੱਸਿਆ ਤੇ ਇਲੈਕਟ੍ਰੋਨਿਕ ਮੀਡੀਆ ਜਿਹੜਾ ਜਦੋਂ ਆਪਾਂ ਇਹ ਫੋਟੋਆਂ ਵਾਇਰਲ ਕੀਤੀਆਂ ਤੇ ਤੁਹਾਨੂੰ ਦੱਸਣੇ ਆ ਵੀ ਇੰਨੀਆਂ ਕੋਈ ਵੀਡੀਓ ਵਾਇਰਲ ਹੋ ਗਈਆਂ, ਇੰਨੀਆਂ ਕੋਈ ਵੀਡੀਓ ਵਾਇਰਲ ਹੋ ਗਈਆਂ ਵੀ ਇਹਨਾਂ ਦੇ ਘਰ ਤੱਕ ਉਹਨਾਂ ਦੇ ਬੇਟੇ ਨੇ ਆਪ ਵੀਡੀਓ ਦੇਖ ਲਈ।
ਹੂੰ ਹੂੰ ਹੂੰ
ਉਹਨੇ ਆਪ ਆਪਣੇ ਪਿਓ ਨੂੰ ਕਿਹਾ ਵੀ ਡੈਡੀ ਆ ਕੀ ਹੋਇਆ, ਮੰਮੀ ਤੇ ਭੂਆ ਦੀ ਫੋਟੋ ਆ ਗਈ ਏ।
ਹੂੰ
ਤੇ ਫਿਰ ਉਹ ਜਦੋਂ ਆਪਾਂ ਟਰੇਸ ਕੀਤਾ ਜਾਂ ਪੁਲਿਸ ਨੂੰ ਨਾਲ ਲੈ ਗਏ ਆ ਤੇ ਅੱਜ ਉਹ ਦੁਕਾਨ ਤੇ ਆਏ ਸੀ ਵੀ ਸਾਨੂੰ ਮਾਫ ਕਰ ਦਿਓ।
ਹੂੰ
ਮਾਫ ਕਰਨ ਤੋਂ ਬਾਅਦ ਉਹ ਆਪਾਂ ਇਹ ਸੋਚਿਆ ਵੀ ਚਲੋ ਪਰਚਾ ਪੁਰਚਾ ਕੀ ਕਰਾਉਣਾ, ਜਿਹੜਾ ਕਹਿੰਦੇ ਨਾ ਮੰਗਣ ਗਿਆ ਸੋ ਮਰ ਗਿਆ ਤੇ ਮੰਗਣ ਮੂਲ ਨਾ ਜਾਏ।
ਹੂੰ
ਜਦੋਂ ਘਰ ਬੰਦਾ ਚੱਲ ਕੇ ਆ ਗਿਆ ਮਾਫੀ ਮੰਗਣ ਤੇ ਫਿਰ ਉਹਨੂੰ ਕੀ ਕਹੀਏ। ਉਹ ਆਪਣੇ ਸੂਟ ਸਾਨੂੰ ਵਾਪਸ ਵੀ ਕਰ ਗਏ ਸਾਡੇ ਤੇ ਮਾਫੀ ਵੀ ਮੰਗੀਆਂ।
ਅੱਛਾ, ਮਾਫੀ ਮੰਗ ਰਹੀ ਹੈ ਜੀ?
ਹਾਂਜੀ ਹਾਂਜੀ, ਇਹਦੇ ਵਿੱਚ ਬਿਲਕੁਲ ਮਾਫੀ ਮੰਗ ਰਹੇ ਆ ਜੀ। ਇਸ ਤੋਂ ਬਾਅਦ ਮਾਫੀ ਮੰਗਣੀ ਉਹਨਾਂ ਨੇ ਤੇ ਉਹ ਤੁਹਾਨੂੰ ਬੇਸ਼ੱਕ ਕਹਿੰਦੇ ਤੋਂ ਵੀ ਤੁਹਾਨੂੰ ਸ਼ਾਰਟ ਦਿਖਾ ਦਿੰਦੇ ਵਿੱਚ।
ਹੂੰ ਹੂੰ
ਇਸ ਕਰਕੇ ਜਿਹੜਾ ਹੈ ਵੀ ਸਾਨੂੰ
ਦਰਸ਼ਕਾਂ ਦਾ ਕੀ ਕਹਿਣਾ ਚਾਹੋਗੇ ਜਿਹੜਾ ਸ਼ੇਅਰ ਕੀਤੀ ਵੀਡੀਓ ਨੇ ਲੋਕਾਂ ਨੇ?
ਦੇਖੋ, ਧੰਨਵਾਦ ਤੁਹਾਡਾ ਸਾਰੇ ਪੱਤਰਕਾਰ ਵੀਰਾਂ ਦਾ ਤੇ ਧੰਨਵਾਦ ਹੀ ਪਬਲਿਕ ਦਾ ਜਿਨ੍ਹਾਂ ਨੇ ਇੰਨੀ ਵੀਡੀਓ ਸ਼ੇਅਰ ਕੀਤੀ, ਜਿਹੜੀ ਇੰਨੀ ਵੀਡੀਓ ਸ਼ੇਅਰ ਕੀਤੀ ਵੀ ਅਗਲੇ ਦੇ ਘਰ ਤੱਕ ਵੀਡੀਓ ਪਹੁੰਚ ਗਈ।
ਹੂੰ ਹੂੰ
ਤੇ ਧੰਨਵਾਦ ਜਿਹੜੇ ਬੰਦੇ ਨੇ ਸਾਨੂੰ ਦੱਸਿਆ ਉਹਦਾ ਵੀ ਬਹੁਤ ਬਹੁਤ ਧੰਨਵਾਦ, ਤੇ ਉਸ ਤੋਂ ਵੀ ਧੰਨਵਾਦ ਜ਼ਿਆਦਾ ਜਿਹੜਾ ਪੁਲਿਸ ਨੇ ਸਾਨੂੰ ਐਪਰੀਸ਼ੀਏਟ ਕੀਤਾ, ਖਾਸ ਕਰਕੇ ਥਾਣਾ ਸਦਰ ਦੀ ਜਿਹੜੀ ਪੁਲਿਸ ਹੈ, ਉਹਨੇ ਬਹੁਤ ਮਿਹਨਤ ਨਾਲ ਜਿਹੜਾ ਸਾਡੇ ਉਹ ਰਾਤੀ ਗੱਲ ਕੀਤੀ ਤੇ ਸਵੇਰੇ ਉਹ ਜਿਹੜੇ ਨਾਲ ਚੱਲ ਗਏ ਤੇ ਆਪਣਾ ਇਹ ਜਿਹੜਾ ਰਿਸ਼ਤਾ ਦੋਵਾਂ ਦਾ, ਇਹ ਨਨਾਣ ਭਰਜਾਈ ਦਾ ਰਿਸ਼ਤਾ ਜੀ।
ਰਿਸ਼ਤਾ ਕੀ ਹੈ ਬੀਬੀਆਂ ਦੋਵਾਂ ਦਾ? ਹੂੰ।
ਰਿਸ਼ਤਾ ਤੇ ਵੈਸੇ ਤਾਰ-ਤਾਰ ਕਰਨ ਵਾਲਾ ਕੰਮ ਹੋਇਆ ਪਿਆ, ਸ਼ਰਮ ਆਉਂਦੀ ਹੈ ਇਸ ਗੱਲ ਨੂੰ ਕਹਿਣ ਲੱਗਿਆ, ਪਰ ਬਹੁਤ ਮਾੜੀ ਗੱਲ ਏ ਇਹ ਜਿਹੜਾ ਇਹ ਰਿਸ਼ਤਾ ਤੇ ਇਹ ਰਿਸ਼ਤੇ ਵਿੱਚ ਇਹ ਕੰਮ ਕਰ ਰਹੀਆਂ। ਦੇਖੋ, ਸੋਸ਼ਲ ਮੀਡੀਆ 'ਚ ਪਾਵਰ ਏ ਤੇ ਅੱਜ ਆਪਾਂ ਇੱਥੇ ਪਹੁੰਚ ਗਏ ਆ। ਜੇ ਸਹੀ ਮਾਇਨੇ 'ਚ ਜੇ ਕੋਈ ਚੱਜ ਨਾਲ ਇਹਦੀ ਵਰਤੋਂ ਕਰੇ ਨਾ ਤੇ ਇਹ ਤੇ ਬਹੁਤ ਵਧੀਆ ਚੀਜ਼ ਹੈ ਅੱਜ।